ਗੱਲ ਹੈ ਵੀ ਫਾਇਰ ਚੱਲੇ ਬਾਰੋ ਮੇਰੀ ਵਾਈਫ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ। ਕਿਹੜੀ ਦੁਕਾਨ ਥੱਗੀ? ਮੇਰੀ ਮੈਂ ਕੁਲਦੀਪ ਮੋਬਾਈਲ ਰਿਪੇਅਰ ਦੁਕਾਨ ਹੈ ਮੇਰੀ। ਇੱਕ ਅਕਸ਼ੇਸ ਬਿਊਟੀ ਸਲੂਨ ਹੈ ਉਹਨਾਂ ਦਾ। ਅੱਛਾ। ਉਹ ਆਪ ਚਲਾਉਂਦੇ ਨੇ। ਸਲੂਨ 'ਚ ਬੈਠੇ ਸੀ। ਹਾਂ ਸਲੂਨ ਦੇ ਵਿੱਚ ਬੈਠੇ ਸੀ ਸਮਾਨ ਸਾਹਮਣੇ ਪਏ ਸੀ। ਅਪਰੋਕਸੀਮੇਸ਼ਨ 4 ਤੋਂ 5 ਫਾਇਰ ਹੋਏ ਉਹਨਾਂ ਦੇ। ਕਿਸੇ ਵੀ ਜੌਬ ਫਾਇਰ ਕੀਤੀ ਉਹਨਾਂ ਨੇ। ਹਾਂ ਮੇਰੇ ਰਿਲੇਟਿਵ ਹੈਗੇ ਨੇ ਉਹਨਾਂ ਨੇ ਜਵਾਬੀ ਫਾਇਰ 3-4 ਕੀਤੇ ਨੇ ਉਹਨਾਂ ਦੇ। ਪਰ ਉਹ ਨਿਕਲ ਜਾਈ ਹੁਣ ਚੈਨ ਤੇ ਕਿੰਨੇ ਬੰਦੇ ਆਏ ਸੀ ਕਿ ਸ਼ਾਇਦ ਅਪ੍ਰੋਕਸੀਮੇਸ਼ਨ ਮੋਟਰਸਾਈਕਲ ਸਪਲੈਂਡਰ ਸੀ ਤੇ ਸ਼ਾਇਦ ਦੋ ਬੰਦੇ ਸੀ ਮੋਟਰਸਾਈਕਲ ਦੇ ਮੂੰਹ ਬੰਨੇ ਹੋਏ ਸੀ ਤੁਹਾਨੂੰ ਕੋਈ ਕਿਸੇ ਰ ਦੀ ਕੋਈ ਅੱਗੇ ਧਮਕੀ ਜਾਂ ਫੋਨ ਤੇ ਕੋਈ ਕਿਸ ਤਰ੍ਹਾਂ ਦੀ ਕੋਈ ਮੰਗ ਕੋਈ ਲੜਾਈ ਝਗੜਾ ਇਹਦੇ ਬਾਰੇ ਮੈਂ ਹੁਣ ਕੋਈ ਗੱਲ ਨਹੀਂ ਕਰਨਾ ਚਾਹਾਂਗਾ ਮੈਂ ਆਣ ਕੇ ਕਰਦਾ ਹਾਂ ਠੀਕ ਹੈ ਅਨੁਭਲ ਮਨ ਭਾ ਕੀ ਗੱਲ ਕੀ ਗੱਲ ਧੋਈ ਅਬੀ ਇਕਦਮ ਅਸੀਂ ਤਾਂ ਆਪਣੇ ਕਮਰੇ ਜੇ ਬੈਠੇ ਹੋ ਇਸੇ ਇਕਦਮ ਫਾਇਰਿੰਗ ਹੋਈ ਹੈ ਡਰਾਨੀ ਮੇਰੀ ਹੈ ਉਹ ਜਿਹੜੀ ਨੂੰ ਗੋਲੀ ਲੱਗੀ ਹੈ ਤੇ ਉਹ ਦੁਕਾਨ ਜੀ ਕੋਈ ਸਮਾਨ ਲੈਣ ਵਾਸਤੇ ਗਈ ਸੀ ਤੇ ਕੋਈ ਦਮੀ ਉਹਦੇ ਰੋਣ ਦੀ ਆਵਾਜ਼ ਆਈ ਤੇ ਗੋਲੀ ਚਲਣ ਦੀ ਆਵਾਜ਼ ਆਈ ਹੈ ਤੇ ਮੈਂ एकदम ਕਮਰੇ ਚ ਬਾਹਰ ਆਈ ਆ ਤੇ ਦੇਖਿਆ ਇੱਥੇ ਖੂਨ ਖੂਨ ਹੋਈ ਪਈ ਸੀ ਇੱਥੇ ਉਹ ਫਿਰ ਆਪਣਾ ਮਤਲਬ ਕਿ ਹਰ ਦੇ ਕੋਈ ਰਿਸ਼ਤੇਦਾਰ ਹੀ ਗਏ ਉਹਨਾਂ ਨੇ ਬੁਲਾਇਆ ਗਿਆ ਸੀ ਉਹਨਾਂ ਕੋ ਆਪਣੀ ਪਰਸਨ ਫਾਈਲ ਰੈਫਰ ਲੱਗੀ ਇਹਨਾਂ ਕੋ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਭੱਜ ਗਏ ਫਿਰ ਉਹ ਪੰਜ ਚਾਰ ਪੰਜ ਬੰਦੇ ਗਏ ਸੀ ਉਹ ਕੌਣ ਬੰਦੇ ਪਤਾ ਲੱਗਾ ਕਿਹਨਾਂ ਨੇ ਚਲਾਈ ਨਹੀਂ ਜੀ ਕਿਹਦੇ ਪਤਾ ਭੱਜ ਗਏ ਅਸੀਂ ਤੇ ਅੰਦਰ ਬੈਠੇ ਹੋਏ ਸੀ ਸਾਡੇ ਨੇ

ਜਿਹੜੇ ਜਿਹੜੇ ਫਾਇਰ ਤੁਹਾਡੀ ਗੋਲੀ ਜਿਹੜੀ ਲੱਗੀ ਉਹ ਕਿੱਥੇ ਕਿਸੇ ਲੱਗੀ ਹੈ ਜਦੋਂ ਸਿਰ ਪੈਰ ਤੇ ਲੱਗੀ ਸਰ ਗੋਲੀ ਸਰ ਹੁਣ ਕਿੱਥੇ ਹੈਗੇ ਹੌਸਪੀਟਲ ਲੈਸਾ ਲੱਗੀ ਉਹਨੂੰ ਠੀਕ ਹੈ ਕਲੀਨਿਕ ਸਰ ਹਾਲੇ ਕੋਈ ਪਤਾ ਨਹੀਂ ਸਰ ਕੀ ਮੰਗ ਕਰਦੇ ਜੀ ਮਨ ਜਰਾ ਮਾਰ ਦੇਗਾ ਇਮਾਨਦਾਰ ਸੁਖਨਾ ਜੀ ਉਹ ਚਾਲੀ ਸਰ ਪੈਸੇ ਦੀ ਮਤ ਮੰਗ ਕੀਤੀ ਹੈ ਹਾਂ ਹਸਬੰਦ ਆ ਗਿਆ ਉਹ ਨਾਲ ਗੱਲ ਕਰ ਲਓ ਉਹ ਵੀ ਸਾਡੇ ਇੱਥੇ ਹੀ ਜੰਡਾਲੇ ਦੇ ਵਿੱਚ ਸਨੇਾਰੇ ਦੇ ਕੁੜੀਆਂ ਚੱਲੀਆਂ ਸੀ ਜਿਹੜੀਆਂ ਉਹਦੇ ਵਿੱਚ ਅਸੀਂ ਚਾਰੇ ਚਾਰੇ ਬੰਦੇ ਰਨਫਟ ਕਰ ਲਏ ਉਹ ਬਿੱਲੋਂ ਫੜੇ ਸੀ ਅੱਜ ਸਵੇਰੇ ਉਹਨਾਂ ਦੀ ਪੁੱਛ ਦੇਸ਼ ਦੇ ਉੱਤੇ ਦੋ ਬੰਦੇ ਸਾਡੇ ਕੋਲ ਫੇਰੇ ਮਿਲੇ ਜਿੰਨਾ ਪੁੱਛ ਤੇ ਫਾਈਵ ਦਿੱਤੀ ਸਾਡੇ ਐਸਐਚਓ ਸਾਫ਼ ਤੇ ਉਹਦੇ 50000 ਦੇ ਚੋੜੇ ਬੁੱਢੀ ਇੱਕ ਲੱਖ ਲੱਖ ਤੇ ਦੋਹਾਂ ਦਿੱਤਾ ਨਹੀਂ ਇੱਕ ਇੱਕ ਲੱਖ ਤੇ ਕਿ ਨਹੀਂ ਇਹਨਾਂ ਦੇ ਇਹਨਾਂ ਦੇ ਕੀ ਲੜਕੀ ਦੇ ਤਾਂ ਇੱਕ ਲੱਖ ਦੇ ਵਿੱਚੋਂ ਲੱਗ ਕੇ ਪਾਰ ਹੋ ਗਈ ਆ ਤੇ ਦੂਜੇ ਦੇ ਉੱਪਰ ਦੀ ਲੰਗੀ ਆ ਹਾਂ ট্রাক ਦਾ ਪਤਾ ਲੱਗਿਆ ਆ ਰੈਟਕਾਲ ਇਹਨਾਂ ਨੂੰ ਵੀ ਆਈ ਹੈ ਉਹਦੇ ਚੱਲ ਰਿਹਾ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਸਰ ਟੋਟਲ ਕਿੰਨੇ ਫਾਇਰ ਹੋਏ ਆ ਉਹਨਾਂ ਵੱਲੋਂ ਕਿੰਨੇ ਕਿਤੇ ਗਏ ਇਹਨਾਂ ਨੂੰ ਵੀ ਕਿ ਇਹ ਮੈਂ ਤਾਂ ਜੀ ਹਸਪੀਟਲ ਹੀ ਆਇਆ ਬਾਕੀ ਮੌਕੇ ਤੇ ਜਾ ਕੇ ਦੇਖਦਾ ਪਰ ਜੋ ਇਹਨਾਂ ਦਾ ਕਹਿਣਾ ਹੈ ਦੋ ਤਿੰਨ ਫਾਇਰ ਤੇ ਇਹ ਕਿੰਨਾ ਵੱਡਾ ਥ੍ਰੈਡ ਕਾਲ ਆਈ ਇਹਨਾਂ ਨੂੰ ਕੋਈ ਨਾ ਥ੍ਰੈਡ ਤਾਂ ਜੀ ਇਹ ਕਲੀਅਰ ਕਰਦੇ ਹੁਣ ਇਹਨਾਂ ਤੋਂ ਕਿਹੜਾ ਬੰਦਾ ਹੈਗਾ ਉਹਦਾ ਸਾਡਾ ਚੱਲ ਰਿਹਾ ਅਜੇ ਇੱਥੇ ਦੱਸਣਾ ਤਾਂ ਨਹੀਂ ਬਾਬਾ ਜੀ ਜੇਕਰ ਇਹ ਵੀ ਮੈਂ ਛੋਟੀ ਦੰਨਾ ਵੀ ਜਦੋਂ ਇੱਥੇ ਜੰਡਿਆਲੇ ਚ ਜੁਨੀਆ ਵੀ ਅੱਗੇ ਗੋਲਣੇ ਚਾਹੁੰਦੇ ਆ 100% ਅਸੀਂ ਸਾਰੇ ਬ ਤੇ ਕਿ ਵੀ ਜਲਦੀ ਤੋਂ ਜਲਦੀ ਬੋਤਨ ਦੇ ਅੰਦਰ ਅੰਦਰ ਫੜਨੇ ਦੀ ਕੋਸ਼ਿਸ਼ ਕਰਾਂ। ਕੋਈਸਾ ਉਹ ਕੋਈ ਨਹੀਂ ਲੱਗ ਗਈ ਕੋਈ ਕੀ ਕਰਨੀ ਹੋ ਸਕਦਾ ਉਹ ਕੋਈ ਪਾਰਨ ਦਾ ਤਾਂ ਹੁਣ ਜਿੱਦਾਂ ਜਿਹੜਾ ਪਹਿਲਾ ਹੁਣ ਤੁਹਾਡੇ ਸਾਹਮਣੇ ਵੀ ਆ ਤੁਸੀਂ ਸਵੇਰੇ ਐਸਰ ਜੀ ਸਾਡੇ ਵੀ ਉਹਨਾਂ ਨੇ ਕੰਮ ਤੁਸੀਂ ਉਹ ਫੀਸ ਕੀਤੀ ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਣ ਦੇਣ ਦਾ ਮਸਲਾ ਆਇਆ। ਹੁਣ ਇਹਨਾਂ ਤਾਂ ਵੀ ਜਿਹੜੀ ਹੈਗੀ ਉਹ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਸਾਰਾ ਉਹ ਇਨਵੈਸਟੀਗੇਟ ਕਰਾਂ। ਜੋ ਥ੍ਰੈਟ ਪੱਲਾ ਆ ਰਹੀ ਹੈ ਨਾ ਇਹਦੇ ਸਬੰਧ ਵਿੱਚ ਇਹਦਾ ਸਾਈਬਰ ਕ੍ਰਾਈਮ ਉਹਦੀ ਬਿਲਕੁਲ ਕਿਹੋ ਜਿਹੀ ਬਿਲਕੁਲ ਸਾਈਬਰ ਕ੍ਰਾਈਮ ਦੀ ਵੀ ਸਾਡੀਆਂ ਟੀਮਾਂ ਬਹੁਤ ਵਧੀਆ ਹੈ ਜਿਹੜੀ ਸਾਡਾ ਸੈੱਲ ਹੈਗਾ ਉਹ ਉਹਦੀ ਮਦਦ ਨਾਲ ਪਬਲਿਕ ਦੀ ਮਦਦ ਦੇ ਨਾਲ ਇਹ ਸਾਰੇ ਦਾ ਸਾਰਾ ਅਸੀਂ ਆਪ ਇਹ ਟਰੇਸ ਕੀਤੇ ਆ ਸਾਈਬਰ ਕ੍ਰਾਈਮ ਸਾਡਾ ਬਹੁਤ ਵਧੀਆ ਜਿੱਤੇ ਦਾ ਤੇ ਉਹਦੀ ਕਾਫੀ ਮਦਦ ਲੈ ਸਕਦਾ ਇਸ ਕੰਮ ਚ ਇਹ ਸਾਨੂੰ